कॉलेज है सरियाली रोड पे, तो इधर ना एक लड़का प्रिंस राज और लड़की का नाम है संदीप, संदीप कौर। प्रिंस राज और संदीप लॉ कॉलेज में इकट्ठे पढ़ते हैं। तो उसने आज सुबह जब क्लास शुरू होने लगी थी तो लड़की को सिर में गोली मार दी और खुद भी गोली अपने मार ली है। तो लड़के की हालत क्रिटिकल है, लड़की की मौत हो गई है। लड़के को हॉस्पिटल में शिफ्ट कराया है।
सीसीटीवी सामने आई है?
हाँ, सीसीटीवी क्लासरूम से ले ली है, जो उन्होंने सामने आया कि लड़का एकदम उसको गोली मार के अपने आप भी उसने मार ली अपने सिर में।
तो क्या मामला दर्ज किया जा रहा है?
हाँ, 302 का मामला 25 59 एक्ट का हमने दर्ज करना है।
ठीक है।
ਮੈਂ ਰਿਸ਼ਪਾਲ ਸਿੰਘ ਗਿੱਲ, ਵਾਈਸ ਪ੍ਰਧਾਨ ਜ਼ਿਲ੍ਹਾ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਆਇਆ। ਤੇ ਇਹ ਦੇਖੋ ਜੀ, ਇੱਕ ਨਰਸਿੰਗ ਸਕੂਲ ਦੇ ਵਿੱਚ ਇੰਨਾ ਕੁਝ ਹੋ ਰਿਹਾ ਵਾ, ਲਾ ਸਕੂਲ ਆ, ਤੇ ਇਹਦੇ ਵਿੱਚ ਇੱਕ ਲੜਕੀ ਨੂੰ ਸਵੇਰੇ ਗੋਲੀ ਮਾਰ ਦਿੱਤੀ ਗਈ ਆ, ਕਿਉਂਕਿ ਉਹ ਵੀ ਸਟੂਡੈਂਟ ਸ਼ਾਇਦ ਇਸੇ ਕਾਲਜ ਦੇ ਵਿੱਚ ਹੀ ਪੜ੍ਹ ਰਿਹਾ ਵਾ। ਤੇ ਇਹ ਸਰਾਸਰ ਇਹਨਾਂ ਦੀ ਨਾਕਾਮੀ ਆ। ਵੇਖੋ, ਇੱਥੇ ਕੋਈ ਨਾ ਕੋਈ ਸਿਕਿਉਰਿਟੀ ਦਾ ਪ੍ਰਬੰਧ ਆ, ਨਾ ਕੁਝ ਆ, ਤੇ ਹੁਣ ਸਿਕਿਉਰਿਟੀ ਦਿਖਾ ਰਹੇ ਆ, ਨਾ ਪਰਿਵਾਰ ਨੂੰ ਅੰਦਰ ਜਾਣ ਦੇ ਰਹੇ, ਨਾ ਕਿਸੇ ਨੂੰ ਵੀ ਨਹੀਂ ਅੰਦਰ ਜਾਣ ਦੇ ਰਹੇ।
ਕੀ ਨਾਂ ਹੈ ਬੱਚੀ ਦਾ?
ਬੱਚੀ ਮੰਨਤ ਜੀ, ਨੌਸ਼ਹਿਰੇ ਪੰਨੂਆਂ ਤੋਂ ਆ। ਤੇ ਪਰਿਵਾਰ ਦੇਖੋ ਕਿੰਨਾ ਪਰੇਸ਼ਾਨ ਹੋ ਰਿਹਾ, ਸਾਰੇ ਆਹ ਜਿੰਨੇ ਪੇਰੈਂਟਸ ਆਏ ਆ ਸਾਰੇ ਪਰੇਸ਼ਾਨ ਹੋ ਰਹੇ ਆ। ਤੇ ਪੇਰੈਂਟਸਾਂ ਨੂੰ ਇਹ ਚਾਹੀਦਾ, ਹੁਣ ਬੱਚੇ ਉਹਨਾਂ ਦੇ ਅੰਦਰ ਡਰੇ ਹੋਏ ਆ, ਸਹਿਮੇ ਹੋਏ ਆ, ਜਿਸ ਤਰ੍ਹਾਂ ਜੇ ਮਾਹੌਲ ਬਣਿਆ ਹੈ, ਇਹ ਬਹੁਤ ਖਤਰਨਾਕ ਮਾਹੌਲ ਬਣ ਰੱਖਿਆ ਅੰਦਰ। ਅੰਦਰ ਕੀ ਪਤਾ ਹਾਲੇ ਉਹ ਬੰਦਾ ਅੰਦਰ ਹੋਵੇ ਜਿਹਨੇ ਗੋਲੀ ਮਾਰੀ ਹੈ ਮੁੰਡਾ।
ਕੁੜੀ ਪੜ੍ਹਦੀ ਤੇ ਲਾ ਦਾ ਕੋਰਸ ਕਰਨ ਡਈ ਉਸਮਾ ਕਾਲਜ ਦੇ।
ਉਹਨਾਂ ਨੇ ਕਿ ਗੇਟ ਦੀ ਚਾਬੀ ਨਹੀਂ ਦੇਣ ਦੇ, ਗੇਟ ਬੰਦ ਕੀਤਾ ਹੋਇਆ, ਅੰਦਰ ਗੋਲੀ ਮਾਰਤੀ ਕੁੜੀ।
ਗੋਲੀ ਮਾਰ ਗਿਆ ਮੁੰਡਾ ਕੋਈ, ਆਪਦੇ ਮਾਰ ਲਈ ਉਹਨੇ। ਤੇ ਹੁਣ ਇਹ ਕਾਲਜ ਵਾਲੇ ਗੇਟ ਵੀ ਨਹੀਂ ਖੋਲਣ ਡਏ ਇਥੋਂ, ਨਾ ਸਾਡੀ ਕੁੜੀ ਨੂੰ ਮਿਲਣ ਦੇਣ ਡਿਆ।
ਤੇ ਮੌਤ ਹੋ ਗਈ ਕੁੜੀ ਦੀ?
ਹਾਂਜੀ, ਕੁੜੀ ਦੀ ਮੌਤ ਹੋ ਗਈ ਹੈ ਮੌਕੇ ਤੇ ਉੱਥੇ ਜੀ।
ਕੀ ਨਾਮ ਸੀ ਉਹਦਾ, ਕਿੱਥੋਂ ਰਹਿਣ ਵਾਲੀ?
ਸੰਦੀਪ ਕੌਰ, ਨੌਸ਼ਹਿਰਾ ਪੰਨੂਆਂ ਵਾਲੀ।
ਸੰਦੀਪ ਕੌਰ ਜੀ। ਉਹ
ਕਿੰਨੇ ਸਾਲਾਂ ਦੀ ਕੁੜੀ ਹੈ?
19 ਕੁ ਸਾਲ ਦੀ ਹੈ।
19 ਸਾਲ।
ਕਿੰਨੇ
ਕਿੰਨੀਆਂ ਭੈਣਾਂ ਹੈ?
ਹਾਂਜੀ,
ਕਿੰਨੀਆਂ ਭੈਣਾਂ?
ਸੱਤ ਭੈਣਾਂ।
ਇਹ ਸੱਤ ਭੈਣਾਂ ਤੇ ਇੱਕ ਬਾਈ ਆ ਥੋੜਾ ਛੋਟਾ ਭਰਾ।
ਤੇ ਡੈਡੀ ਕੀ ਕਰਦੇ ਉਹਨਾਂ ਦੇ?
10 ਸਾਲ।
ਡੈਡੀ ਦੀ ਡੈਥ ਹੋ ਗਈ ਆ, 3-4 ਸਾਲ ਹੋ ਗਏ।
ਡੈਡੀ ਦੀ ਡੈਥ ਹੋ ਗਈ।
ਹੁਣ ਕੀ ਮੰਗ ਕਰਦੇ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇੱਕ ਤੇ ਸਾਨੂੰ ਮਤਲਬ ਕੁੜੀ ਨੂੰ ਮਿਲਾਉਣ ਸਾਨੂੰ, ਉਦੋਂ ਦਾ ਕੁੜੀ ਨੂੰ ਨੀ ਵੇਖਣ ਦਿੱਤਾ ਸਾਨੂੰ।
ਇਹ ਕਿੱਥੇ ਇਨਸੀਡੈਂਸ ਕਿੱਥੇ ਹੋਇਆ? ਕਾਲਜ ਅੰਦਰ ਹੋਇਆ?
ਅੰਦਰ ਹੀ ਕਲਾਸ 'ਚ ਹੋਇਆ ਜੀ।
ਅੰਦਰ ਹੋਇਆ ਸਰ, ਕਲਾਸਰੂਮ 'ਚ।
ਇਹ ਮਾਈ ਭਾਗੋ ਉਸਮਾ ਕਾਲਜ ਆ ਜੀ।
ਮਾਈ ਭਾਗੋ। ਉਸਮਾ ਉਸਮਾ। ਸਰ, ਸਾਨੂੰ ਮੁੰਡੇ ਦੀ ਉਹਨਾਂ ਨੇ ਬੋਡੀ ਨਹੀਂ ਵਿਖਾਈ, ਨਾ ਦੱਸਿਆ ਹੀ ਸਾਨੂੰ।
ਮੁੰਡੇ ਦੀ ਮੌਤ ਹੋ ਗਈ।
ਇੱਧਰ ਆਓ ਭੈਣ ਜੀ ਤੁਸੀਂ ਸਾਰੀ।
ਸਰ, ਮੇਰਾ ਨਾਮ ਪਵਨਦੀਪ ਕੌਰ ਹੈ। ਅਸੀਂ ਸੁਬਾਹ ਕੁੜੀ ਬੜੀ ਸੋਹਣੀ ਘਰੋਂ ਆਈ, ਕੋਈ ਗੱਲਬਾਤ ਨਹੀਂ ਸੀ ਇਹੋ ਜਿਹੀ, ਕੋਈ ਗੱਲ ਨਹੀਂ। ਕਲਾਸ ਦੇ ਵਿੱਚ ਗੋਲੀ ਮਾਰਤੀ ਮੁੰਡੇ ਨੇ। ਮੁੰਡੇ ਨੇ ਕਹਿੰਦੇ ਆਪਦੇ ਵੀ ਮਾਰੀ ਆ, ਕੁੜੀਆਂ ਦੇ ਵੀ ਮਾਰਤੀ ਆ ਨਾਲ ਹੀ।
ਮੁੰਡਾ ਕੁੜੀ ਨੂੰ ਤੰਗ ਕਰਦਾ ਸੀ ਅੱਗੇ ਵੀ?
ਤੰਗ ਕਰਦਾ ਸੀ, ਸਾਡੇ ਘਰੇ ਵੀ ਗਿਆ ਹੋਇਆ ਸੀ ਇੱਕ ਵਾਰੀ। ਅਸੀਂ ਘਰੇ ਕੋਈ ਨਹੀਂ, ਸਾਡੇ ਘਰੇ ਵੀ ਗਿਆ ਸੀ, ਕੁੜੀ ਨੂੰ ਧਮਕੀ ਦੇ ਕੇ ਆਇਆ ਸੀ। ਕੁੜੀ ਨੂੰ ਪਰੇਸ਼ਾਨ ਕਰਦਾ ਸੀ, ਤੰਗ ਕਰਦਾ ਸੀ ਕੁੜੀ ਨੂੰ।
ਮੁੰਡਾ ਕਿੱਥੋਂ ਦਾ ਹੈ?
ਮੁੰਡਾ Tarn Taran ਦਾ ਕਹਿੰਦੇ ਆ।
ਤੇ ਕੁੜੀ ਦਾ ਨਾਂ ਕੀ ਆਪਣੀ ਦਾ?
ਸੰਦੀਪ ਕੌਰ।
ਕਿੰਨੀਆਂ ਭੈਣਾਂ ਹੈ?
ਇਹ ਸੱਤ ਭੈਣਾਂ ਸਰ, 10 ਕੁ ਸਾਲ ਦਾ ਬੇਟਾ ਵਾ, ਪਾਪਾ ਦੀ ਡੈਥ ਹੋ ਗਈ।
ਕਿੰਨੇ ਚਿਰ ਤੋਂ ਪੜ੍ਹਦੀ ਸੀ ਇੱਥੇ?
ਸਰ, ਇਹ 6 ਮਹੀਨੇ ਹੋ ਗਏ ਸਰ।
6 ਮਹੀਨੇ ਹੋ ਗਏ।
ਹੁਣ ਕੀ ਮੰਗ ਕਰਦੇ ਤੁਸੀਂ?
ਸਰ, ਸਾਨੂੰ ਇਨਸਾਫ ਚਾਹੀਦਾ ਵਾ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।